ਜਿਹੜਾ ਮੁੱਖ ਮੰਤਰੀ ਦਾ ਨਿਵਾਸ ਆ, ਉਹ ਪੰਤਾਲੀ ਨੰਬਰ, ਪੰਤਾਲੀ ਨੰਬਰ ਫਿਕਸਡ ਹੈ। ਅਸਲ ਦੇ ਵਿੱਚ ਜਦੋਂ ਚੰਡੀਗੜ੍ਹ ਬਣਿਆ ਸੀ ਤੇ ਜਿਹੜਾ ਮੁੱਖ ਮੰਤਰੀ ਨਿਵਾਸ ਸੀ, ਉਹ ਹੈ ਝੀਲ ਦੇ ਨਾਲ, ਜਿੱਥੇ ਅੱਜ ਕੱਲ੍ਹ ਹਰਿਆਣਾ ਰਾਜ ਭਵਨ ਹੈ। ਉਹ ਘਰ ਉਹਨਾਂ ਨੂੰ ਅਲਾਟ ਹੋਇਆ ਸੀ, ਉਹ ਘਰ ਉਹਨਾਂ ਵਾਸਤੇ ਬਣਿਆ ਸੀ, ਜਿਹੜੀ ਉਦੋਂ ਮਸ਼ਹੂਰ ਆਰਕੀਟੈਕਟ ਪੇਰੇ ਜੌਨਰੇ, ਜਿਹਨੂੰ ਜਨਰੇਟ ਵੀ ਕਹਿੰਦੇ ਆ, ਉਹਨਾਂ ਨੇ ਖੁਦ ਉਹਨੂੰ ਡਿਜ਼ਾਈਨ ਕੀਤਾ ਸੀ। ਉੱਨੀ ਸੌ ਇਕਾਹਠ ਦੇ ਵਿੱਚ ਉਹ ਘਰ ਤਿਆਰ ਹੋ ਗਿਆ, ਅੱਠ ਨੌਂ ਏਕੜ ਦੇ ਵਿੱਚ ਆ। ਪਹਿਲੋਂ ਸਰਕਟ ਹਾਊਸ ਰਿਹਾ ਤੇ ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲ ਸਕਿਆ, ਦੋ ਸੂਬਿਆਂ ਦੀ ਕੈਪੀਟਲ ਬਣ ਗਿਆ, ਤੇ ਉੱਥੇ ਫਿਰ ਹਰਿਆਣਾ ਦੇ ਗਵਰਨਰ ਰਹਿਣ ਲੱਗ ਪਏ, ਉਹ ਹਰਿਆਣਾ ਰਾਜ ਭਵਨ ਬਣ ਗਿਆ ਤੇ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਫਿਰ ਪੰਜਾਹ ਨੰਬਰ ਅਲਾਟ ਹੋ ਗਿਆ। ਲੇਕਿਨ ਪੰਜਾਬ ਦੀਆਂ ਸਰਕਾਰਾਂ ਜਿਹੜੀਆਂ ਵਾ, ਆਪਣੀ ਅਫਸਰਸ਼ਾਹੀ ਜਿਹੜੀ ਆ, ਜਨਰਲ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਜਿਹੜੀ ਚੀਫ ਸੈਕਟਰੀ ਦੇ ਥੱਲੇ ਹੁੰਦੀ ਆ, ਉਹਦੇ ਤੇ ਦਬਾਅ ਪਾ ਕੇ ਆਪਣੇ ਆਪ ਨੂੰ ਇੱਕ ਤੋਂ ਵੱਧ ਘਰ ਅਲਾਟ ਕਰਦੀਆਂ ਰਹੀਆਂ। ਇਹ ਵੀ ਘਰ ਜਿਹੜਾ ਰਜਤ ਅਗਰਵਾਲ ਜਦੋਂ ਸੈਕਟਰੀ ਸੀ, ਉਹਨਾਂ ਵੱਲੋਂ ਭਗਵੰਤ ਮਾਨ ਨੇ ਪੰਤਾਲੀ ਨੰਬਰ ਵੀ ਤੇ ਪੰਜਾਹ ਨੰਬਰ ਆਪਣੇ ਆਪ ਨੂੰ ਅਲਾਟ ਕਰਾਇਆ ਵਾ।